ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ, ਗੁਰਦੁਆਰਾ ਟੋਬਾ ਭਾਈ ਸਾਲੋ ਜੀ ਦਾ ਇਤਿਹਾਸ ਜਾਣਦੇ ਹਾਂ ਕਿ ਪਾਥੀਆਂ ਬਦਲੇ ਪੁੱਤਰ ਕਿਵੇਂ ਮਿਲਿਆ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਸਿੱਖ ਇਤਿਹਾਸ ਦੇ ਮੁਤਾਬਕ ਭਾਈ ਸਾਲੂ ਜੀ ਨੇ ਆਪਣਾ ਪੂਰਾ ਜੀਵਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕੀਤੀ ਅਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਹੁਤ ਸਾਰੀਆਂ ਦਾਤਾਂ ਪ੍ਰਾਪਤ ਕੀਤੀਆਂ ਅਤੇ ਅੱਜ ਇਸ ਸਥਾਨ ਤੇ ਚੜ੍ਹਾਵੇ ਵਜੋਂ ਪਾਥੀਆਂ ਚੜ੍ਹਾਈਆਂ ਜਾਂਦੀਆਂ ਹਨ। ਭਾਈ ਸਾਲੋ ਜੀ ਨੂੰ ਪਾਥੀਆਂ ਦੇ ਬਦਲੇ ਪੁੱਤਰ ਤੋਂ ਇਲਾਵਾ ਹੋਰ ਚਾਰ ਕਿਹੜੀਆਂ ਦਾਤਾਂ ਪ੍ਰਾਪਤ ਹੋਈਆਂ ਸਨ? ਭਾਈ ਸਾਲੂ ਜੀ ਦਾ ਜਨਮ ਭਾਈ ਦਿਆਲਾ ਅਤੇ ਮਾਤਾ ਸੁਖਦੀਪ ਜੀ ਦੀ ਕੁੱਖੋਂ ਹੋਇਆ। ਫਰੀਦਕੋਟ ਦੇ ਪਿੰਡ ਧੌਲੇ ਗਾਗਰ ਵਿਖੇ ਹੋਇਆ, ਜੋ ਕਿ ਬਾਅਦ ਵਿੱਚ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੇ ਕੋਲ ਸੰਗਤ ਰੂਪ ਵਿੱਚ ਦਰਸ਼ਨ ਕਰਨ ਆਏ ਸਨ। ਪਿੰਡ ਧੌਲੇ ਘਾਗਰ ਵਿਖੇ ਕਿਸੇ ਮੁਸੀਬਤ ਕਾਰਨ ਇਹ ਛੋਟਾ ਜਿਹਾ ਨਗਰ ਕਿਸੇ ਕਾਰਨ ਉੱਜੜ ਜਾਂਦਾ ਹੈ ਅਤੇ ਧੌਲੇ ਘਾਗਰ ਦੇ ਲੋਕ ਆਸ-ਪਾਸ ਦੇ ਇਲਾਕਿਆਂ ਵਿੱਚ ਜਾ ਵਸਦੇ ਹਨ। ਭਾਈ ਧੌਲਾ ਜੀ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਸਾਹਿਬ ਵਿਖੇ ਮਜੀਠੇ ਨਗਰ ਵਿੱਚ ਆ ਵਸਦੇ ਹਨ। ਜਦ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਆਪਣੀ ਗੱਦੀ ਤੇ ਵਿਰਾਜਮਾਨ ਸਨ, ਤਾਂ ਉਸ ਵੇਲੇ ਇੱਕ ਦਿਨ ਭਾਈ ਦਿਆਲਾ ਜੀ ਦਰਬਾਰ ਸਾਹਿਬ ਜੀ ਦੇ ਸਾਹਮਣਿਓਂ ਦੀ ਲੰਘ ਰਹੇ ਸਨ। ਉਹਨਾਂ ਦੇ ਮਨ ਵਿੱਚ ਖਿਆਲ ਆਇਆ ਅਤੇ ਉਹਨਾਂ ਨੇ ਲੋਕਾਂ ਕੋਲੋਂ ਸੁਣਿਆ ਹੋਇਆ ਸੀ ਕਿ ਇੱਥੇ ਇੱਕ ਰੱਬੀ ਰੂਹ ਵਸਦੀ ਹੈ। ਫਿਰ ਭਾਈ ਦਿਆਲਾ ਜੀ ਮਨ ਵਿੱਚ ਸੋਚਦੇ ਹਨ ਕਿ ਕਿਉਂ ਨਾ ਅਸੀਂ ਵੀ ਇਸ ਰੱਬੀ ਰੂਹ ਦੇ ਦਰਸ਼ਨ ਕਰ ਲਈਏ। ਤਾਂ ਭਾਈ ਦਿਆਲਾ ਜੀ ਆਪਣੇ ਪਰਿਵਾਰ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਆਉਂਦੇ ਹਨ ਅਤੇ ਦੀਵਾਨ ਹਾਲ ਦੇ ਵਿੱਚ ਸੰਗਤ ਦੇ ਵਿੱਚ ਸਭ ਤੋਂ ਪਿੱਛੇ ਪਿੱਛੇ ਬੈਠ ਜਾਂਦੇ ਹਨ ਅਤੇ ਆਪਣੇ ਮਨ ਵਿੱਚ ਸੋਚ ਰਹੇ ਹਨ ਕਿ ਜੇਕਰ ਕੋਈ ਸੱਚਾ ਗੁਰੂ ਹੋਵੇਗਾ ਤਾਂ ਸਾਨੂੰ ਜ਼ਰੂਰ ਆਵਾਜ਼ ਲਾਏਗਾ। ਤਾਂ ਸੰਗਤ ਜੀ, ਉਸ ਤੋਂ ਬਾਅਦ ਫਿਰ ਜਦ ਸੰਗਤ ਦੀ ਸਮਾਪਤੀ ਹੋਈ ਤਾਂ ਸ੍ਰੀ ਗੁਰੂ ਰਾਮਦਾਸ ਜੀ ਆਵਾਜ਼ ਦਿੰਦੇ ਹਨ, ਕਹਿੰਦੇ ਹਨ ਕਿ ਭਾਈ ਜੋ ਪਿੱਛੇ ਪਿੱਛੇ ਬੈਠੇ ਹਨ, ਆਪਣੇ ਮਨ ਵਿੱਚ ਗੱਲਾਂ ਕਰ ਰਹੇ ਹਨ, ਉਹ ਸਾਡੇ ਕੋਲ ਆ ਕੇ ਇੱਕ ਵਾਰੀ ਸਾਨੂੰ ਮਿਲਣ। ਤਾਂ ਇੰਨੀ ਗੱਲ ਸੁਣ ਕੇ ਭਾਈ ਦਿਆਲਾ ਜੀ ਉੱਠ ਕੇ ਖੜ੍ਹੇ ਹੋ ਜਾਂਦੇ ਹਨ ਤੇ ਗੁਰੂ ਸਾਹਿਬ ਜੀ ਦੇ ਕੋਲ ਆ ਜਾਂਦੇ ਹਨ। ਆ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਜਾਂਦੇ ਹਨ ਅਤੇ ਮਾਫੀ ਮੰਗਦੇ ਹਨ ਤੇ ਕਹਿਣ ਲੱਗੇ ਕਿ ਪਾਤਸ਼ਾਹ ਜੀ, ਤੁਸੀਂ ਤਾਂ ਸੱਚਮੁੱਚ ਹੀ ਸੱਚੇ ਗੁਰੂ ਹੋ, ਸਭ ਦੇ ਦਿਲਾਂ ਦੀਆਂ ਜਾਣਦੇ ਹੋ, ਜਾਣੀ ਜਾਣ ਹੋ, ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਬਖਸ਼ ਦੇਵੋ।
ਅਤੇ ਭਾਈ ਦਿਆਲਾ ਜੀ ਫਿਰ ਜੀ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਹਨ ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਅਸੀਂ ਤੁਹਾਡੇ ਦਰ ਘਰ ਦੀ ਸੇਵਾ ਕਰਨਾ ਚਾਹੁੰਦੇ ਹਾਂ। ਤਾਂ ਸ੍ਰੀ ਗੁਰੂ ਰਾਮਦਾਸ ਜੀ ਭਾਈ ਦਿਆਲਾ ਜੀ ਨੂੰ ਕਹਿੰਦੇ ਹਨ ਕਿ ਭਾਈ ਦਿਆਲਾ ਜੀ, ਜੇਕਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਘਰ ਦਾ ਜੋ ਪੁੱਤਰ ਹੈ, ਉਹ ਸਾਡਾ ਸੇਵਾਦਾਰ ਹੈ, ਸਾਡੇ ਘਰ ਦਾ ਸੇਵਾਦਾਰ ਹੈ ਅਤੇ ਉਸ ਨੂੰ ਇੱਥੇ ਭੇਟ ਕਰ ਜਾਓ। ਤਾਂ ਇਹ ਗੱਲ ਸੁਣ ਕੇ ਭਾਈ ਦਿਆਲਾ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਇਹ ਤੁਹਾਡਾ ਹੀ ਪੁੱਤਰ ਹੈ, ਤੁਹਾਡੀ ਦਿੱਤੀ ਹੋਈ ਦਾਤ ਹੈ। ਇੰਨੀ ਗੱਲ ਕਹਿ ਕੇ ਭਾਈ ਦਿਆਲਾ ਜੀ ਆਪਣੇ ਪੁੱਤਰ ਨੂੰ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਂਟ ਕਰ ਦਿੰਦੇ ਹਨ ਅਤੇ ਉਸ ਤੋਂ ਬਾਅਦ ਫਿਰ ਵਾਪਸ ਮਜੀਠੀਏ ਚਲੇ ਜਾਂਦੇ ਹਨ। ਅਤੇ ਇਸੇ ਤਰ੍ਹਾਂ ਭਾਈ ਦਿਆਲਾ ਜੀ ਵੀ ਗੁਰੂ ਘਰ ਦੇ ਸੱਚੇ ਪ੍ਰੇਮੀ ਬਣ ਜਾਂਦੇ ਹਨ। ਅਤੇ ਭਾਈ ਦਿਆਲਾ ਜੀ ਦੇ ਸੁਪੁੱਤਰ ਭਾਈ ਸਾਲੂ ਜੀ ਵੀ ਬਚਪਨ ਤੋਂ ਹੀ ਸ਼ਰਧਾਵਾਨ ਸਨ, ਸੱਚੀ ਪ੍ਰੀਤ ਵਾਲੇ ਸਨ। ਉਹ ਗੁਰੂ ਘਰ ਰਹਿੰਦੇ, ਬੱਚਿਆਂ ਦੇ ਨਾਲ ਖੇਡਦੇ ਅਤੇ ਸੇਵਾ ਤੇ ਸਿਮਰਨ ਕਰਦੇ। ਅਤੇ ਜਦ ਭਾਈ ਸਾਲੂ ਜੀ ਨੇ ਆਰਾਮ ਕਰਨਾ ਹੁੰਦਾ ਤਾਂ ਇਸੇ ਗੁਰਦੁਆਰਾ ਸਾਹਿਬ ਦੇ ਖੂਹ ਕੋਲ ਆ ਕੇ ਆਰਾਮ ਕਰਨ ਲੱਗਦੇ। ਜਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੀ ਪੱਕਾ ਕਰਨ ਦੀ ਤਿਆਰੀ ਕੀਤੀ ਤਾਂ ਸਰੋਵਰ ਦੀਆਂ ਚਾਰ ਬਾਹੀਆਂ ਉੱਤੇ ਚਾਰ ਸੇਵਾਦਾਰਾਂ ਦੀ ਸੇਵਾ ਲਾ ਦਿੱਤੀ। ਉਹਨਾਂ ਵਿੱਚ ਪਹਿਲੇ ਬਾਬਾ ਬੁੱਢਾ ਜੀ ਸਨ ਅਤੇ ਦੂਸਰੇ ਭਾਈ ਗੁਰਦਾਸ ਜੀ ਅਤੇ ਤੀਸਰੇ ਭਾਈ ਬਹਿਲੋ ਜੀ ਸਨ ਅਤੇ ਉਹਨਾਂ ਦੇ ਵਿੱਚ ਚੌਥੇ ਸਨ ਜੋ ਭਾਈ ਸਾਲੂ ਜੀ ਸਨ। ਚਾਰੇ ਬਾਹੀਆਂ ਤੇ ਇੱਟਾਂ ਨੂੰ ਪਕਾਉਣ ਦੇ ਲਈ ਆਵੇ ਲਾਏ ਗਏ ਸਨ ਅਤੇ ਮੀਂਹ ਪੈਣ ਕਾਰਨ ਸਾਰਾ ਬਾਲਣ ਗਿੱਲਾ ਹੋ ਗਿਆ ਅਤੇ ਇੱਟਾਂ ਪੱਕਣੀਆਂ ਬੰਦ ਹੋ ਜਾਂਦੀਆਂ ਹਨ। ਪਰ ਗੁਰੂ ਅਰਜਨ ਦੇਵ ਜੀ ਦਾ ਹੁਕਮ ਸੀ ਕਿ ਜਲਦੀ ਤੋਂ ਜਲਦੀ ਸਰੋਵਰ ਨੂੰ ਪੱਕਿਆ ਕੀਤਾ ਜਾਵੇ। ਇਸ ਉਪਰੰਤ ਫਿਰ ਭਾਈ ਸਾਲੂ ਜੀ ਕੀ ਕਰਦੇ ਹਨ? ਜਦ ਬਾਲਣ ਗਿੱਲਾ ਹੋ ਗਿਆ ਤਾਂ ਇਸ ਉਪਰੰਤ ਭਾਈ ਸਾਲੂ ਜੀ ਕੀ ਕਰਦੇ ਹਨ? ਜਿਹੜੀ ਵੀ ਸੰਗਤ ਰੋਜ਼ ਅੰਮ੍ਰਿਤਸਰ ਦਰਸ਼ਨ ਕਰਨ ਆਉਂਦੀ ਤਾਂ ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਸੰਗਤਾਂ ਨੂੰ ਨਾਲ ਲੈ ਕੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਗਏ ਅਤੇ ਪਿੰਡਾਂ ਦੇ ਵਿੱਚ ਜਾ ਕੇ ਥਾਈਂ ਥਾਈਂ ਹੋਕਾ ਦਿੰਦੇ ਕਿ ਜਿਸ ਘਰ ਵਿੱਚ ਕੋਈ ਬੱਚਾ ਨਹੀਂ ਹੈ ਜਾਂ ਜਿਸ ਨੂੰ ਪੁੱਤਰ ਦੀ ਦਾਤ ਚਾਹੀਦੀ ਹੈ, ਉਹ ਆਪਣੇ ਘਰੋਂ ਇੱਕ ਇੱਕ ਪਾਥੀ ਦੇ ਕੇ ਪੁੱਤਰ ਦੀ ਦਾਤ ਪ੍ਰਾਪਤ ਕਰ ਸਕਦਾ ਹੈ। ਅਤੇ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਸੰਗਤਾਂ ਗੁਰੂ ਵਾਲੀਆਂ ਸਨ, ਉਹਨਾਂ ਸੰਗਤਾਂ ਨੇ ਪਾਥੀਆਂ ਦੇ ਟੋਕਰੇ ਭਰ ਕੇ ਦੇਣੇ ਸ਼ੁਰੂ ਕਰ ਦਿੱਤੇ। ਅਤੇ ਉੱਥੇ ਫਿਰ ਕੁਝ ਕੁ ਲੋਕ ਅਜਿਹੇ ਵੀ ਸਨ ਕਿ ਜੋ ਭਾਈ ਸਾਲੂ ਜੀ ਨੂੰ ਕਹਿਣ ਲੱਗੇ ਕਿ ਐਸਾ ਕਿਹੜਾ ਤੇਰਾ ਗੁਰੂ ਹੈ ਜੋ ਪਾਥੀਆਂ ਦੇ ਬਦਲੇ ਪੁੱਤਰ ਦੀ ਦਾਤ ਦਿੰਦਾ ਹੈ? ਅਤੇ ਲੋਕ ਕਹਿਣ ਲੱਗੇ ਕਿ ਅਸੀਂ ਤੈਨੂੰ ਇੰਨੀਆਂ ਪਾਥੀਆਂ ਦਿੰਨੇ ਹਾਂ, ਫਿਰ ਦੇਖਦੇ ਹਾਂ ਕਿ ਤੇਰਾ ਗੁਰੂ ਕਿਸ ਕਿਸ ਨੂੰ ਪੁੱਤਰ ਦੀ ਦਾਤ ਦਿੰਦਾ ਹੈ। ਉਹਨਾਂ ਲੋਕਾਂ ਦੀ ਇਹ ਗੱਲ ਸੁਣ ਕੇ ਭਾਈ ਸਾਲੂ ਜੀ ਨੇ ਇਹ ਸਾਰੀ ਸੇਵਾ ਆਪਣੀ ਝੋਲੀ ਵਿੱਚ ਪਵਾ ਲਈ ਅਤੇ ਇਹ ਵੀ ਕਿਹਾ ਕਿ ਜੋ ਸੰਗਤਾਂ ਸ਼ਰਧਾ ਅਤੇ ਪ੍ਰੇਮ ਭਾਵਨਾ ਦੇ ਨਾਲ ਸੇਵਾ ਕਰਦੀਆਂ ਹਨ, ਉਹਨਾਂ ਦੀਆਂ ਝੋਲੀਆਂ ਪਾਤਸ਼ਾਹ ਜੀ ਜ਼ਰੂਰ ਭਰਨਗੇ। ਇੰਨੀ ਗੱਲ ਕਹਿ ਕੇ ਭਾਈ ਸਾਲੂ ਜੀ ਸਾਰੀ ਸੇਵਾ ਲੈ ਕੇ ਦਰਬਾਰ ਸਾਹਿਬ ਪਹੁੰਚ ਜਾਂਦੇ ਹਨ। ਤਾਂ ਉੱਥੇ ਨਾਲ ਵਾਲੇ ਸਿੱਖਾਂ ਨੇ ਭਾਈ ਸਾਲੂ ਜੀ ਦੀ ਸ਼ਿਕਾਇਤ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਕਰ ਦਿੱਤੀ ਕਿ ਭਾਈ ਸਾਲੂ ਨੇ ਇਸ ਤਰ੍ਹਾਂ ਜਾ ਕੇ ਨੇੜੇ ਦੇ ਨਗਰਾਂ ਵਿੱਚ ਇਸ ਤਰ੍ਹਾਂ ਹੋਕਾ ਦਿੱਤਾ ਹੈ। ਸਿੰਘਾਂ ਦੀ ਇਹ ਗੱਲ ਸੁਣ ਕੇ ਗੁਰੂ ਅਰਜਨ ਦੇਵ ਜੀ ਭਾਈ ਸਾਲੂ ਜੀ ਨੂੰ ਆਪਣੇ ਕੋਲ ਬਿਠਾ ਲੈਂਦੇ ਹਨ ਅਤੇ ਭਾਈ ਸਾਲੂ ਜੀ ਨੂੰ ਪੁੱਛਣ ਲੱਗੇ ਕਿ ਭਾਈ ਸਾਲੂ ਜੀ, ਅਸੀਂ ਸੁਣਿਆ ਹੈ ਕਿ ਤੁਸੀਂ ਪਾਥੀਆਂ ਦੇ ਬਦਲੇ ਦਾ ਹੋਕਾ ਦੇ ਕੇ ਆਏ ਹੋ। ਤੇ ਭਾਈ ਸਾਲੂ ਜੀ ਹੱਥ ਜੋੜ ਕੇ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਹਨ ਤੇ ਕਹਿਣ ਲੱਗੇ, ਹਾਂਜੀ ਪਾਤਸ਼ਾਹ ਜੀ, ਮੈਂ ਇਹੀ ਕਹਿ ਕੇ ਆਇਆ ਹਾਂ। ਤਾਂ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਭਾਈ ਸਾਲੂ, ਤੂੰ ਸਾਨੂੰ ਪੁੱਛਿਆ ਕਿਉਂ ਨਹੀਂ? ਸਾਡੇ ਪੁੱਛੇ ਤੋਂ ਬਗੈਰ ਹੀ ਤੁਸੀਂ ਇੰਨੀ ਗੱਲ ਕਹਿ ਦਿੱਤੀ। ਤਾਂ ਗੁਰੂ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਭਾਈ ਸਾਲੂ ਜੀ ਹੱਥ ਜੋੜ ਕੇ ਨਿਮਰਤਾ ਦੇ ਨਾਲ ਜਵਾਬ ਦਿੰਦੇ ਹਨ ਕਿ ਪਾਤਸ਼ਾਹ ਜੀ, ਪੁੱਛਾਂ ਤਾਂ ਤੁਹਾਡੇ ਕੋਲੋਂ ਮੈਂ ਤਾਂ, ਜੇ ਤੁਹਾਡੇ ਘਰ ਵਿੱਚ ਕਿਸੇ ਵੀ ਚੀਜ਼ ਦੀ, ਕਿਸੇ ਦਾਤ ਦੀ ਕੋਈ ਕਮੀ ਹੋਵੇ ਤਾਂ। ਇੱਥੇ ਤਾਂ ਭੰਡਾਰੇ ਇੰਨੇ ਭਰਪੂਰ ਹਨ ਕਿ ਜਿਹੜਾ ਸ਼ਰਧਾ ਵਾਲਾ ਹੋਵੇ, ਜਿਹੜਾ ਸ਼ਰਧਾ ਦੇ ਨਾਲ ਤੁਹਾਡੇ ਕੋਲੋਂ ਮੰਗਦਾ ਹੈ, ਸੇਵਾ ਕਰਦਾ ਹੈ, ਤੁਸੀਂ ਤਾਂ ਉਹਨਾਂ ਦੀਆਂ ਝੋਲੀਆਂ ਆਪ ਹੀ ਭਰ ਦਿੰਦੇ ਹੋ। ਤਾਂ ਭਾਈ ਸਾਲੂ ਦੀ ਇਹ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਇਹ ਬਚਨ ਕਰਦੇ ਹਨ ਕਿ ਭਾਈ ਸਿੰਘਾ, ਤੂੰ ਤਾਂ ਸਸਤਾ ਹੀ ਸੌਦਾ ਕਰ ਆਇਆ ਹੈ ਕਿ ਇੱਕ ਪਾਥੀ ਦੇ ਬਦਲੇ ਇੱਕ ਪੁੱਤਰ, ਪਰ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਟੋਕਰਾ ਭਰ ਕੇ ਪਾਥੀਆਂ ਦਿੱਤੀਆਂ ਹਨ ਅਤੇ ਫਿਰ ਉਹਨਾਂ ਨੂੰ ਓਨੇ ਹੀ ਪੁੱਤਰ ਦੇਵਾਂਗੇ। ਤਾਂ ਭਾਈ ਸਾਲੂ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਇੱਕ ਹੀ ਪੁੱਤਰ ਦੇਣਾ ਹੈ, ਉਹ ਵੀ ਤੁਸੀਂ ਹੀ ਦਾਤ ਬਖਸ਼ਣੀ ਹੈ। ਜੇ 20 ਪੁੱਤਰ ਦੇਣੇ ਹਨ ਤਾਂ ਉਹ ਵੀ ਤੁਸੀਂ ਹੀ ਦਾਤ ਬਖਸ਼ਣੀ ਹੈ। ਤਾਂ ਗੁਰੂ ਅਰਜਨ ਦੇਵ ਜੀ ਇਹ ਗੱਲ ਸੁਣ ਕੇ ਬੜੇ ਪ੍ਰਸੰਨ ਹੁੰਦੇ ਹਨ ਅਤੇ ਪ੍ਰਸੰਨ ਹੋ ਕੇ ਭਾਈ ਸਾਲੂ ਜੀ ਨੂੰ ਇਹ ਵਰ ਦਿੰਦੇ ਹਨ ਕਿ ਜੋ ਵੀ ਸੰਗਤਾਂ ਤੁਹਾਡੇ ਦਰ ਤੇ ਆਉਣਗੀਆਂ ਅਤੇ ਇਸੇ ਤਰ੍ਹਾਂ ਹੀ ਸੇਵਾ ਕਰਨਗੀਆਂ, ਉਹਨਾਂ ਦੀਆਂ ਝੋਲੀਆਂ ਇਸੇ ਤਰ੍ਹਾਂ ਹੀ ਭਰਦੀਆਂ ਰਹਿਣਗੀਆਂ। ਅਤੇ ਸੰਗਤ ਜੀ, ਅੱਜ ਦੇ ਸਮੇਂ ਵਿੱਚ ਇਸੇ ਸਥਾਨ ਤੇ ਇਸੇ ਤਰ੍ਹਾਂ ਹੀ ਝੋਲੀਆਂ ਭਰੀਆਂ ਜਾ ਰਹੀਆਂ ਹਨ। ਅੱਜ ਦੇ ਸਮੇਂ ਵਿੱਚ ਵੀ ਇੱਥੇ ਜੋ ਸੰਗਤਾਂ ਸ਼ਰਧਾ ਦੇ ਨਾਲ ਇਸ ਦਰ ਤੇ ਸੇਵਾ ਕਰਦੀਆਂ ਹਨ, ਭੇਟਾ ਲੈ ਕੇ ਆਉਂਦੀਆਂ ਹਨ, ਗੁਰੂ ਪਾਤਸ਼ਾਹ ਜੀ ਵੱਲੋਂ ਉਹਨਾਂ ਨੂੰ ਦਾਤ ਜ਼ਰੂਰ ਮਿਲਦੀ ਹੈ। ਇਸੇ ਦੌਰਾਨ ਤਿੰਨ ਗੁਰੂ ਸਾਹਿਬਾਨਾਂ ਦੇ ਸਨਮੁਖ ਰਹਿ ਕੇ ਭਾਈ ਸਾਲੂ ਜੀ ਨੇ ਸੇਵਾ ਕੀਤੀ। ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ। ਅਤੇ ਇਸ ਦੌਰਾਨ ਭਾਈ ਸਾਲੂ ਜੀ ਨੂੰ ਪੰਜ ਦਾਤਾਂ ਦੀ ਬਖਸ਼ਿਸ਼ ਹੋਈ ਸੀ। ਪਹਿਲੀ ਦਾਤ ਇਹ ਸੀ ਕਿ ਜਿਨ੍ਹਾਂ ਦੇ ਘਰ ਕੋਈ ਪੁੱਤਰ ਨਹੀਂ ਹੈ, ਉਹਨਾਂ ਨੂੰ ਪੁੱਤਰ ਦੀ ਦਾਤ ਮਿਲਦੀ ਹੈ। ਦੂਸਰੀ ਦਾਤ ਇਹ ਹੈ ਕਿ ਜਿਨ੍ਹਾਂ ਲੋਕਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਜਾਂ ਕਮਜ਼ੋਰ ਰਹਿੰਦੀ ਹੈ ਜਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਰੋਗ ਲੱਗਿਆ ਹੋਇਆ ਹੈ, ਉਹ ਇਸ ਗੁਰਦੁਆਰਾ ਸਾਹਿਬ ਦੇ ਟੋਭਾ ਸਾਹਿਬ ਵਿੱਚ ਆ ਕੇ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਦੇ ਹਨ ਤਾਂ ਉਹਨਾਂ ਦਾ ਸਰੀਰ ਤੰਦਰੁਸਤ ਹੋ ਜਾਂਦਾ ਹੈ। ਤੀਸਰੀ ਦਾਤ ਇਹ ਹੈ ਕਿ 3 ਦਿਨ ਭਾਈ ਸਾਲੂ ਜੀ ਦਾ ਪਾਠ ਸਰਵਣ ਕਰਾਇਆ ਜਾਂਦਾ ਹੈ ਅਤੇ ਉਹ ਲੋਕ ਵੀ ਠੀਕ ਹੋ ਜਾਂਦੇ ਹਨ। ਅਤੇ ਚੌਥੀ ਇਹ ਹੈ ਕਿ ਜੇ ਕਿਸੇ ਦੀ ਕੋਈ ਮਨੋਕਾਮਨਾ ਤਾਂ ਉਹ ਇਸ ਗੁਰਦੁਆਰਾ ਸਾਹਿਬ ਵਿੱਚੋਂ ਜਲ ਲੈ ਕੇ ਪੀਂਦੇ ਹਨ ਤਾਂ ਉਹਨਾਂ ਦੀ ਮਨੋਕਾਮਨਾ ਸੰਪੂਰਨ ਹੋ ਜਾਂਦੀ ਹੈ। ਅਤੇ ਪੰਜਵੀਂ ਬਖਸ਼ਿਸ਼ ਇਹ ਹੈ ਕਿ ਜੋ ਲੋਕ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਉਂਦੇ ਹਨ ਤਾਂ ਉਹ ਜਦ ਭਾਈ ਸਾਲੂ ਜੀ ਦੇ ਗੁਰਦੁਆਰਾ ਸਾਹਿਬ ਆਉਂਦੇ ਹਨ ਤਾਂ ਉਹਨਾਂ ਦੀ ਯਾਤਰਾ ਸਫਲ ਹੋ ਜਾਂਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।